ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਕਹਾਣੀ ਗੋਦ ਲੈ ਪੁੱਤਰ ਦੀ ਔਕਾਤ ਦੇ ਦੂਜੇ ਭਾਗ ਦੇ ਵਿੱਚ, ਜਿੱਥੇ ਵਿਕਰਮ ਕਹਿੰਦਾ, ਗੱਲ ਤਾਂ ਰਵਿੰਦਰ ਤੂੰ ਠੀਕ ਕਹਿ ਰਹੀ ਹੈ, ਇੱਦਾਂ ਕਰ ਬਲਰਾਜ ਨਾਲ ਗੱਲ ਕਰਕੇ ਵੇਖ, ਉਦੋਂ ਤੱਕ ਮੈਂ ਇਸ ਬਾਰੇ ਰਾਜ ਨਾਲ ਗੱਲ ਕਰਦਾ ਹਾਂ। ਉਹ ਕਹਿੰਦੀ ਕਿ ਜਿਵੇਂ ਤੁਹਾਨੂੰ ਠੀਕ ਲੱਗੇ। ਦੂਜੇ ਪਾਸੇ ਪਤੀ ਪਤਨੀ ਸੁਖਦੇਵ ਦੀ ਚਾਲ ਤੋਂ ਅਣਜਾਣ ਉਸੇ ਤੇ ਹੀ ਵਿਸ਼ਵਾਸ ਕਰ ਰਹੇ ਸਨ। ਅੰਦਰ ਆ ਕੇ ਰਵਿੰਦਰ ਆਪਣੇ ਬੇਟੇ ਬਲਰਾਜ ਨੂੰ ਕਹਿੰਦੀ ਕਿ ਪੁੱਤ, ਹੁਣ ਮੈਂ ਚਾਹੁੰਦੀ ਹਾਂ ਕਿ ਤੂੰ ਵੀ ਆਪਣਾ ਘਰ ਵਸਾ ਲਵੇਂ ਤਾਂ ਕਿ ਅਸੀਂ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਈਏ। ਬਲਰਾਜ ਕਹਿੰਦਾ, ਮਾਂ, ਇੰਨੀ ਵੀ ਕਾਹਦੀ ਕਾਹਲੀ ਆ, ਅਜੇ ਤਾਂ ਮੈਂ ਕੰਮ ਸੰਭਾਲਣਾ ਸ਼ੁਰੂ ਹੀ ਕੀਤਾ ਹੈ, ਮੈਨੂੰ ਥੋੜ੍ਹਾ ਸੈੱਟ ਹੋ ਜਾਣ ਦਿਓ, ਫਿਰ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਵਾਂਗੇ। ਬਲਰਾਜ ਦੀ ਗੱਲ ਸੁਣ ਕੇ ਰਾਜ ਕਹਿਣ ਲੱਗੀ ਕਿ ਤੈਨੂੰ ਤਾਂ ਪਤਾ ਹੀ ਹੈ ਕਿ ਉਦੇ ਨੇ ਆਪਣੇ ਪਿਤਾ ਦਾ ਸਾਰਾ ਕਾਰੋਬਾਰ ਠੱਪ ਕਰ ਦਿੱਤਾ ਹੈ, ਜਿਸ ਵਜ੍ਹਾ ਨਾਲ ਉਹ ਬਹੁਤ ਪਰੇਸ਼ਾਨ ਰਹਿੰਦੇ ਹਨ। ਜ਼ਿੰਦਗੀ ਭਰ ਦੀ ਕਮਾਈ ਮਿੱਟੀ ਵਿੱਚ ਮਿਲ ਗਈ ਤੇ ਜਿਹੜੀ ਬਦਨਾਮੀ ਹੋਈ ਉਹ ਵੱਖਰੀ। ਬਲਰਾਜ ਕਹਿੰਦਾ, ਮੰਮੀ, ਇਸੇ ਲਈ ਤਾਂ ਇੰਨੀ ਮਿਹਨਤ ਕਰ ਰਿਹਾ ਹਾਂ ਕਿ ਆਪਣਾ ਕੰਮ ਫਿਰ ਤੋਂ ਪਟੜੀ ਤੇ ਆ ਜਾਵੇ। ਬਲਰਾਜ ਦੀਆਂ ਜ਼ਿੰਮੇਵਾਰੀਆਂ ਭਰੀਆਂ ਗੱਲਾਂ ਸੁਣ ਕੇ ਰਵਿੰਦਰ ਬਹੁਤ ਖੁਸ਼ ਹੋ ਰਹੀ ਸੀ। ਕੁਝ ਦਿਨ ਬਾਅਦ ਵਿਕਰਮ ਨੇ ਆਪਣੀ ਭੈਣ ਰਾਜ ਨੂੰ ਆਪਣੇ ਘਰ ਬੁਲਾਇਆ ਤੇ ਕਿਹਾ ਕਿ ਰਾਜ, ਤੈਨੂੰ ਤਾਂ ਪਤਾ ਹੀ ਹੈ ਸਾਡੇ ਘਰ ਵਿੱਚ ਕਿਹੋ ਜਿਹੇ ਹਾਲਾਤ ਹੋ ਚੁੱਕੇ ਹਨ ਤੇ ਅਸੀਂ ਦੋਨੋਂ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਹਾਂ। ਵਿਆਹ ਦੇ ਇੰਨੇ ਸਾਲਾਂ ਬਾਅਦ ਵੀ ਉਹਦੇ ਉਦੇ ਦੇ ਲੱਛਣ ਨਾ ਸੁਧਰੇ ਤੇ ਨਾ ਹੀ ਉਸ ਦੇ ਵਿਵਹਾਰ ਵਿੱਚ ਕੋਈ ਬਦਲਾਅ ਆਇਆ, ਤਾਂ ਮੈਨੂੰ ਨਹੀਂ ਲੱਗਦਾ ਕਿ ਅੱਗੇ ਜਾ ਕੇ ਵੀ ਉਹ ਸੁਧਰਨ ਵਾਲਾ ਹੈ। ਹੁਣ ਉਸ ਨੂੰ ਆਪਣੀ ਜ਼ਿੰਮੇਵਾਰੀ ਆਪਣੇ ਸਿਰ ਚੁੱਕਣੀ ਹੀ ਪੈਣ ਪੈਣਗੀਆਂ ਤੇ ਉਹ ਆਪਣੀਆਂ ਜ਼ਿੰਮੇਵਾਰੀਆਂ ਤਾਂ ਹੀ ਚੱਕੇਗਾ ਜੇਕਰ ਉਸ ਨੂੰ ਉਸ ਦੇ ਹਾਲਾਤਾਂ ਤੇ ਛੱਡਾਂਗੇ। ਆਪਣੇ ਭਰਾ ਵਿਕਰਮ ਦੀ ਗੱਲ ਸੁਣ ਕੇ ਜਿਵੇਂ ਤੁਹਾਨੂੰ ਠੀਕ ਲੱਗੇ। ਫਿਰ ਵਿਕਰਮ ਸਿੰਘ ਕਹਿੰਦੇ ਕਿ ਰਾਜ, ਮੈਂ ਚਾਹੁੰਦਾ ਹਾਂ ਕਿ ਮੈਂ ਆਪਣੀ ਵਸੀਅਤ ਬਣਾ ਲਵਾਂ ਤੇ ਉਹਦੇ ਦਾ ਹਿੱਸਾ ਉਸ ਨੂੰ ਦੇ ਦੇਵਾਂ, ਫਿਰ ਭਾਵੇਂ ਜਿਵੇਂ ਮਰਜ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਹੁਣ ਤੱਕ ਤਾਂ ਮੈਂ ਬਹੁਤ ਉਮੀਦ ਲਗਾਈ ਸੀ ਕਿ ਸ਼ਾਇਦ ਉਹ ਸੁਧਰ ਜਾਵੇ, ਪਰ ਮੇਰੀ ਇਹ ਉਮੀਦ ਇੱਕ ਵਹਿਮ ਨਿਕਲਿਆ। ਕਹਿੰਦੇ ਕਿ ਸੁਖਦੇਵ ਨੂੰ ਕਿਸੇ ਦਿਨ ਬੁਲਾਉਂਦਾ ਹਾਂ ਤੇ ਇਹਨੂੰ ਘਰੋਂ ਵੱਖਰਾ ਕਰ ਦਿੰਦਾ ਹਾਂ। ਇੰਨਾ ਕਹਿੰਦਿਆਂ ਹੋਇਆਂ ਵਿਕਰਮ ਸਿੰਘ ਬਹੁਤ ਦੁਖੀ ਹੋਏ। ਰਾਜ ਕਹਿੰਦੇ, ਵੀਰੇ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ। ਵਿਕਰਮ ਕਹਿੰਦੇ, ਹਾਂ ਹਾਂ ਬੋਲ, ਕੀ ਗੱਲ ਹੈ, ਬੇਝਿਜਕ ਹੋ ਕੇ ਦੱਸ। ਰਾਜ ਕਹਿੰਦੀ ਕਿ ਤੁਸੀਂ ਜਦੋਂ ਵੀ ਵਸੀਅਤ ਬਣਵਾਉਣ ਲੱਗੇ ਤਾਂ ਸੁਖਦੇਵ ਨੂੰ ਵਿੱਚ ਨਾ ਹੀ ਸ਼ਾਮਲ ਕਰਿਓ, ਮੇਰਾ ਮਤਲਬ ਤੁਸੀਂ ਕਿਸੇ ਹੋਰ ਵਕਲੀ ਵਕੀਲ ਤੋਂ ਬਣਵਾ ਲਿਓ।
ਸ਼ਰਮਿੰਦੀ ਹੁੰਦੀ ਹੋਈ ਰਾਜ ਨੇ ਇਹ ਸਾਰੀ ਗੱਲ ਕਹੀ ਤੇ ਵਿਕਰਮ ਇੱਕੇ ਦਮ ਹੈਰਾਨ ਹੋਏ ਕਿ ਤੂੰ ਇਹ ਕੀ ਕਹਿ ਰਹੀ ਹੈ? ਉਹ ਕਹਿੰਦੀ, ਹਾਂ ਵੀਰੇ, ਮੈਂ ਠੀਕ ਕਹਿ ਰਹੀ ਹਾਂ। ਪਰ ਵਿਕਰਮ ਸਿੰਘ ਰਾਜ ਦੀਆਂ ਗੱਲਾਂ ਨੂੰ ਸਮਝ ਨਾ ਸਕੇ ਤੇ ਇੰਨਾ ਅੰਦਾਜ਼ਾ ਜ਼ਰੂਰ ਹੋ ਗਿਆ ਕਿ ਕੋਈ ਗੱਲ ਜ਼ਰੂਰ ਹੈ ਜੋ ਰਾਜ ਨੇ ਇੱਦਾਂ ਕਿਹਾ। ਚਲੋ, ਵਿਕਰਮ ਸਿੰਘ ਨੇ ਆਪਣੇ ਦੋਸਤ ਦੇ ਵਕੀਲ ਜ਼ਰੀਏ ਆਪਣੀ ਵਸੀਅਤ ਬਣਾ ਲਈ। ਰਾਤ ਨੂੰ ਉਦੇ ਸ਼ਰਾਬ ਨਾਲ ਰੱਜ ਕੇ ਘਰ ਆਇਆ ਤਾਂ ਵਿਕਰਮ ਸਿੰਘ ਨੇ ਕਿਹਾ, ਉਦੇ, ਅਸੀਂ ਤੈਨੂੰ ਕਿੰਨੀ ਵਾਰ ਸਮਝਾਇਆ ਪਰ ਤੂੰ ਨਾ ਸਮਝਿਆ। ਘਰ ਦੀ ਮਾਨ ਮਰਿਆਦਾ ਤੇ ਇੱਜ਼ਤ ਦਾ ਕੋਈ ਤਾਂ ਲਿਹਾਜ਼ ਕਰ। ਤੇ ਉਦੇ ਗੁੱਸੇ ਵਿੱਚ ਬੋਲਿਆ ਕਿ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਂ ਜੋ ਵੀ ਕਰ ਰਿਹਾ ਹਾਂ ਉਸ ਵਿੱਚ ਕਿਸੇ ਦੀ ਵੀ ਰੋਕ ਟੋਕ ਮੈਨੂੰ ਪਸੰਦ ਨਹੀਂ। ਵਿਕਰਮ ਸਿੰਘ ਗੁੱਸੇ ਵਿੱਚ ਕਹਿੰਦੇ, ਤੇ ਚੱਲ ਫਿਰ ਠੀਕ ਹੈ, ਚਲੋ ਫਿਰ ਠੀਕ ਹੈ, ਤੂੰ ਜੋ ਕਰਨਾ ਹੈ ਕਰ, ਪਰ ਇਸ ਘਰ ਵਿੱਚ ਨਹੀਂ। ਤੂੰ ਅੱਜ ਤੋਂ ਬਾਅਦ ਇਸ ਘਰ ਵਿੱਚ ਸ਼ਰਾਬ ਪੀ ਕੇ ਨਹੀਂ ਆਏਗਾ। ਗੁਰਦੁਆਰੇ ਦੇ ਪਿੱਛੇ ਜੋ ਮਕਾਨ ਬਣਿਆ ਹੈ, ਤੂੰ ਉਸ ਵਿੱਚ ਜਾ ਕੇ ਰਹਿ ਸਕਦਾ ਹੈ ਤੇ ਉਹ ਮਕਾਨ ਮੈਂ ਤੇਰੇ ਹਿੱਸੇ ਦੇ ਦਿੱਤਾ ਹੈ ਤੇ ਚੌਲਾਂ ਵਾਲੀ ਮਿਲ ਵੀ। ਤੇਰਾ ਜਿਵੇਂ ਜੀਅ ਕਰੇ ਉਵੇਂ ਰਹਿ, ਪਰ ਤੇਰੀ ਮਰਜ਼ੀ ਹੁਣ ਇਸ ਘਰ ਵਿੱਚ ਨਹੀਂ ਚੱਲੇਗੀ। ਇਹ ਸੁਣ ਕੇ ਉਦੇ ਸਿੰਘ ਭੜਕ ਗਿਆ ਕਿ ਅੱਛਾ, ਦੋ ਕਮਰਿਆਂ ਵਾਲਾ ਘਰ ਮੇਰਾ ਤੇ ਆਪਣੇ ਮੁੰਡੇ ਨੂੰ ਪੂਰੀ ਹਵੇਲੀ ਦੇ ਦਿੱਤੀ। ਕਰ ਦਿੱਤੀ ਨਾ ਤੁਸੀਂ ਪਰਾਏ ਪੁੱਤਰ ਵਾਲੀ ਗੱਲ, ਕਿਉਂਕਿ ਲਿਆ ਤਾਂ ਮੈਂ ਗੋਦ ਹੀ ਹਾਂ ਨਾ, ਕਿਹੜਾ ਤੁਹਾਡੀ ਕੁੱਖੋਂ ਜੰਮਿਆ ਹਾਂ। ਇੰਨਾ ਸੁਣਦਿਆਂ ਹੀ ਵਿਕਰਮਜੀਤ ਤੇ ਰਵਿੰਦਰ ਅੱਖਾਂ ਅੱਡ ਕੇ ਉਸਦੇ ਮੂੰਹ ਵੱਲ ਵੇਖਣ ਲੱਗੇ ਤੇ ਭਰੇ ਗਲੇ ਨਾਲ ਵਿਕਰਮ ਸਿੰਘ ਕਹਿਣ ਲੱਗੇ ਕਿ ਉਦੇ, ਅੱਜ ਤੂੰ ਬਹੁਤ ਵੱਡੀ ਗੱਲ ਕਹਿ ਦਿੱਤੀ। ਅਸੀਂ ਕਿਹੜਾ ਪਰਾਇਆਪਣ ਕੀਤਾ ਤੇਰੇ ਨਾਲ? ਅਸੀਂ ਤੈਨੂੰ ਕਿੰਨੇ ਲਾਡਾਂ ਤੇ ਪਿਆਰ ਨਾਲ ਪਾਲਿਆ, ਤੇਰੀ ਹਰ ਗੱਲ ਮੰਨੀ, ਹਰ ਇੱਛਾ ਪੂਰੀ ਕੀਤੀ। ਪਰਾਇਆਪਣ ਅਸੀਂ ਦਿਖਾਇਆ ਜਾਂ ਤੂੰ? ਸ਼ੁਰੂ ਤੋਂ ਹੀ ਸਭ ਕੁਝ ਤੇਰਾ ਸੀ, ਪਰ ਤੂੰ ਆਪਣੀਆਂ ਗਲਤੀਆਂ ਤੇ ਗਲਤ ਹਰਕਤਾਂ ਤੇ ਮਾੜੀ ਸੰਗਤ ਕਰਕੇ ਸਭ ਕੁਝ ਗਵਾ ਲਿਆ। ਫਿਰ ਥੋੜ੍ਹਾ ਕੜਕ ਸ਼ਬਦਾਂ ਵਿੱਚ ਕਹਿੰਦੇ ਕਿ ਤੈਨੂੰ ਜੋ ਕੁਝ ਮਿਲ ਰਿਹਾ ਹੈ, ਤੂੰ ਲੈਣਾ ਹੈ ਤਾਂ ਲੈ, ਨਹੀਂ ਤਾਂ ਉਹ ਵੀ ਨਹੀਂ ਮਿਲੇਗਾ, ਕਿਉਂਕਿ ਵਪਾਰ ਪਹਿਲਾਂ ਤੋਂ ਹੀ ਘਾਟੇ ਵਿੱਚ ਚੱਲ ਰਿਹਾ ਹੈ ਤੇ ਆਏ ਦਿਨ ਕੋਈ ਨਾ ਕੋਈ ਤੇਰਾ ਕਰਜ਼ੇ ਲੈਣ ਵਾਲਾ ਤੁਰਿਆ ਹੀ ਰਹਿੰਦਾ। ਇੰਨਾ ਕਹਿ ਕੇ ਵਿਕਰਮ ਸਿੰਘ ਆਪਣੇ ਕਮਰੇ ਵਿੱਚ ਚਲੇ ਗਏ ਤੇ ਉਸ ਵਕਤ ਉਦੇ ਸਿੰਘ ਕੁਝ ਨਾ ਬੋਲਿਆ ਤੇ ਘਰ ਤੋਂ ਬਾਹਰ ਚਲਾ ਗਿਆ। ਉਦੇ ਦੀਆਂ ਗੱਲਾਂ ਨੇ ਰਵਿੰਦਰ ਤੇ ਵਿਕਰਮ ਨੂੰ ਅੰਦਰ ਤੱਕ ਤੋੜ ਕੇ ਰੱਖ ਦਿੱਤਾ ਸੀ। ਉਹਨਾਂ ਦੋਵਾਂ ਨੇ ਤਾਂ ਅੱਜ ਤੱਕ ਇਹ ਗੱਲ ਉਦੇ ਨੂੰ ਨਹੀਂ ਕਹੀ ਸੀ ਕਿ ਉਹ ਉਹਨਾਂ ਦੀ ਗੋਦ ਲਈ ਹੋਈ ਔਲਾਦ ਹੈ। ਆਖਿਰ ਇਹ ਗੱਲ ਉਸ ਨੂੰ ਪਤਾ ਕਿਵੇਂ ਲੱਗੀ? ਉਦੋਂ ਹੀ ਵਿਕਰਮ ਨੂੰ ਆਪਣੀ ਭੈਣ ਰਾਜ ਦੀ ਕਹੀ ਹੋਈ ਗੱਲ ਯਾਦ ਆਈ ਕਿ ਵਸੀਅਤ ਬਣਵਾਇਓ ਪਰ ਸੁਖਦੇਵ ਤੋਂ ਨਹੀਂ।
ਸ਼ਾਇਦ ਸੁਖਦੇਵ ਨੇ ਹੀ ਉਦੇ ਨੂੰ ਸਾਰੀ ਸੱਚਾਈ ਦੱਸੀ ਹੋਵੇ। ਹੌਲੀ-ਹੌਲੀ ਦਿਨ ਏਦਾਂ ਹੀ ਗੁਜ਼ਰਦੇ ਗਏ। ਉਦੇ ਤਾਂ ਪਹਿਲਾਂ ਹੀ ਉਖੜਿਆ-ਉਖੜਿਆ ਰਹਿੰਦਾ ਸੀ, ਪਰ ਜਦੋਂ ਦਾ ਉਸ ਨੂੰ ਪਤਾ ਲੱਗਾ ਕਿ ਉਸ ਨੂੰ ਵੱਖ ਕਰ ਦਿੱਤਾ ਹੈ, ਫਿਰ ਤਾਂ ਉਹ ਹੋਰ ਜ਼ਿਆਦਾ ਬਦਤਮੀਜ਼ੀਆਂ ਕਰਨ ਲੱਗਾ। ਫਿਰ ਇੱਕ ਦਿਨ ਕੁਝ ਏਦਾਂ ਦਾ ਹੋਇਆ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਬਲਰਾਜ ਆਪਣੀ ਮਾਂ ਨੂੰ ਲੈ ਕੇ ਕਿਸੇ ਰਿਸ਼ਤੇਦਾਰੀ ਵਿੱਚ ਵਿਆਹ ਗਿਆ ਹੋਇਆ ਸੀ ਤੇ ਬਿਕਰਮ ਦੀ ਤਬੀਅਤ ਕੁਝ ਠੀਕ ਨਹੀਂ ਸੀ, ਇਸ ਲਈ ਉਹ ਘਰ ਵਿੱਚ ਹੀ ਰੁਕ ਗਏ। ਅਚਾਨਕ ਬਲਰਾਜ ਕੋਲ ਉਸ ਦੀ ਭਾਬੀ ਦਾ ਫੋਨ ਆਇਆ ਕਿ ਜਲਦੀ ਘਰ ਆਓ, ਪਿਤਾ ਜੀ ਨੂੰ ਕੁਝ ਹੋ ਗਿਆ ਹੈ, ਕੁਝ ਬੋਲ ਨਹੀਂ ਰਹੇ ਤੇ ਅਸੀਂ ਉਹਨਾਂ ਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ। ਇਹ ਖਬਰ ਸੁਣਦਿਆਂ ਹੀ ਬਲਰਾਜ ਮਾਂ ਨੂੰ ਲੈ ਕੇ ਤੁਰੰਤ ਹਸਪਤਾਲ ਪਹੁੰਚ ਗਿਆ। ਉਨੀ ਦੇਰ ਨੂੰ ਰਾਜ, ਉਸ ਦਾ ਪਤੀ ਤੇ ਬੇਟਾ ਦਇਆ ਸਿੰਘ ਵੀ ਹਸਪਤਾਲ ਵਿੱਚ ਆ ਗਏ। ਆਉਂਦਿਆਂ ਹੀ ਡਾਕਟਰ ਨੇ ਦੱਸਿਆ ਕਿ ਅਸੀਂ ਵਿਕਰਮ ਨੂੰ ਬਚਾ ਨਹੀਂ ਸਕੇ ਤੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇੰਨਾ ਸੁਣਦਿਆਂ ਹੀ ਰਵਿੰਦਰ ਥਾਂ ਡਿੱਗ ਪਈ, ਪਰ ਇਹ ਕਿਵੇਂ ਹੋ ਸਕਦਾ ਸੀ? ਪਾਪਾ ਨੂੰ ਤਾਂ ਕੋਈ ਹਾਰਟ ਅਟੈਕ ਦੀ ਸਮੱਸਿਆ ਵੀ ਨਹੀਂ ਸੀ, ਉਹਨਾਂ ਨੂੰ ਤਾਂ ਸਿਰਫ ਚੱਲਣ ਫਿਰਨ ਵਿੱਚ ਦਿੱਕਤ ਆਉਂਦੀ ਸੀ। ਬਲਰਾਜ ਬਦਹੋਸ਼ੀ ਵਿੱਚ ਡਾਕਟਰ ਨੂੰ ਕਹਿ ਰਿਹਾ ਸੀ ਤੇ ਰਾਜ ਆਪਣੀ ਭਰਜਾਈ ਨੂੰ ਸੰਭਾਲ ਰਹੀ ਸੀ। ਮਾਹੌਲ ਬਹੁਤ ਹੀ ਗਰਮਾ ਹੋ ਗਿਆ ਸੀ। ਵਿਕਰਮ ਸਿੰਘ ਦੀ ਲਾਸ਼ ਨੂੰ ਲੈ ਕੇ ਘਰੇ ਆ ਗਏ। ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਰਵਿੰਦਰ ਅਜੇ ਵੀ ਹੋਸ਼ ਵਿੱਚ ਨਹੀਂ ਸੀ ਕਿ ਆਖਿਰ ਇਹ ਸਭ ਕੁਝ ਕਿਵੇਂ ਹੋ ਗਿਆ। ਚੰਗਾ ਭਲਾ ਛੱਡ ਕੇ ਗਈ ਸੀ, ਇੰਨੇ ਵੀ ਬਿਮਾਰ ਨਹੀਂ ਸਨ ਕਿ ਮੇਰੇ ਆਉਣ ਤੋਂ ਪਹਿਲਾਂ ਇਸ ਸਭ ਇਸ ਤਰ੍ਹਾਂ ਸਭ ਕੁਝ ਛੱਡ ਕੇ ਚਲੇ ਜਾਣਗੇ। ਉਦੋਂ ਹੀ ਦਇਆ ਸਿੰਘ ਨੇ ਇੱਕ ਗੱਲ ਧਿਆਨ ਵਿੱਚ ਰੱਖੀ ਕਿ ਜਦੋਂ ਦੀ ਵਿਕਰਮ ਦੀ ਮੌਤ ਹੋਈ ਸੀ, ਉਦੇ ਕੁਝ ਜ਼ਿਆਦਾ ਹੀ ਆਪਣਾਪਨ ਦਿਖਾ ਰਿਹਾ ਸੀ ਤੇ ਉਸ ਦੀ ਪਤਨੀ ਰਮਨ ਡਰੀ-ਡਰੀ ਤੇ ਸਹਿਮੀ ਹੋਈ ਬੈਠੀ ਸੀ, ਜਿਵੇਂ ਉਸ ਨੂੰ ਕੋਈ ਸਦਮਾ ਲੱਗਿਆ ਹੋਵੇ। ਕਰੀਬ ਵੀਹਾਂ ਦਿਨਾਂ ਬਾਅਦ ਬਲਰਾਜ ਹੌਲੀ-ਹੌਲੀ ਕੰਮ ਤੇ ਵਾਪਸ ਜਾਣ ਲੱਗਾ ਤੇ ਰਵਿੰਦਰ ਆਪਣੇ ਕਮਰੇ ਵਿੱਚ ਹੀ ਪਈ ਰਹਿੰਦੀ। ਹੁਣ ਉਦੇ ਪਹਿਲਾਂ ਨਾਲੋਂ ਵੀ ਜ਼ਿਆਦਾ ਬੇਫਿਕਰ ਹੋ ਗਿਆ ਸੀ। ਰਾਜ ਕੁਝ ਦਿਨ ਆਪਣੀ ਭਰਜਾਈ ਕੋਲ ਰਹਿਣ ਦੇ ਲਈ ਆ ਗਈ ਤਾਂ ਕਿ ਉਸ ਨੂੰ ਇਕੱਲਾਪਣ ਨਾ ਮਹਿਸੂਸ ਹੋਵੇ। ਵਿਕਰਮ ਦੀ ਕਮੀ ਤਾਂ ਕੋਈ ਪੂਰੀ ਨਹੀਂ ਸੀ ਕਰ ਸਕਦਾ, ਪਰ ਉਸ ਨੂੰ ਸਹਾਰਾ ਤਾਂ ਦੇ ਹੀ ਸਕਦੇ ਸੀ। ਇਸ ਲਈ ਸੋਚ ਕੇ ਉਹ ਕੁਝ ਦਿਨ ਉਸ ਕੋਲ ਰਹਿਣ ਲੱਗੀ। ਹੌਲੀ-ਹੌਲੀ ਸਾਰੇ ਕੰਮ ਆਪਣੀ ਪਟੜੀ ਤੇ ਆਉਣ ਲੱਗੇ। ਇੱਕ ਦਿਨ ਬਲਰਾਜ ਕੁਝ ਲੱਭ ਰਿਹਾ ਸੀ, ਉਦੋਂ ਹੀ ਉਸ ਨੂੰ ਵਿਕਰਮ ਦੇ ਕਾਗਜ਼ਾਂ ਵਿੱਚੋਂ ਵਸੀਅਤ ਦੀ ਫੋਟੋਕਾਪੀ ਦਿਖਾਈ ਦਿੱਤੀ। ਨਾ ਚਾਹੁੰਦਿਆਂ ਹੋਇਆਂ ਵੀ ਬੇਮਨ ਦੇ ਨਾਲ ਬਲਰਾਜ ਉਸ ਉਹਨਾਂ ਨੂੰ ਵੇਖਣ ਲੱਗਿਆ ਤੇ ਪੜ੍ਹਦਿਆਂ-ਪੜ੍ਹਦਿਆਂ ਉਸ ਦਾ ਦਿਮਾਗ ਘੁੰਮ ਗਿਆ ਕਿ ਇਹ ਕੀ?
ਇਹ ਤਾਂ ਉਸ ਵਸੀਅਤ ਤੋਂ ਬਿਲਕੁਲ ਅਲੱਗ ਸੀ ਜੋ ਉਸ ਦਿਨ ਵਕੀਲ ਨੇ ਵਿਖਾਈ ਸੀ। ਉਦੋਂ ਹੀ ਬਲਰਾਜ ਨੂੰ ਪੱਕਾ ਯਕੀਨ ਹੋ ਗਿਆ ਕਿ ਕੋਈ ਚਾਲ ਚੱਲੀ ਗਈ ਹੈ, ਪਰ ਉਹ ਗੱਲ ਕਰੇ ਤਾਂ ਕਰੇ ਵੀ ਕਿਸ ਨਾਲ? ਵਕੀਲ ਤਾਂ ਉਲਟਾ ਝੂਠੀ ਵਸੀਅਤ ਦਿਖਾ ਰਿਹਾ ਹੈ। ਬਹੁਤ ਸੋਚਣ ਤੋਂ ਬਾਅਦ ਬਲਰਾਜ ਨੇ ਦਇਆ ਸਿੰਘ ਨਾਲ ਗੱਲ ਕਰਨ ਬਾਰੇ ਸੋਚਿਆ, ਕਿਉਂਕਿ ਉਹ ਵੀ ਇੱਕ ਵਕੀਲ ਸੀ। ਬਲਰਾਜ ਦੋਨੋਂ ਵਸੀਅਤਾਂ ਦੀਆਂ ਫੋਟੋਕਾਪੀਆਂ ਲੈ ਕੇ ਦਇਆ ਸਿੰਘ ਕੋਲ ਗਿਆ ਤੇ ਦਇਆ ਨੇ ਵੀ ਵਸੀਅਤ ਵੇਖ ਵੇਖਦਿਆਂ ਹੀ ਕਹਿ ਦਿੱਤਾ ਕਿ ਇਹ ਕੋਈ ਚਾਲ ਹੈ। ਪਰ ਉਸਨੇ ਬਲਰਾਜ ਨੂੰ ਦਿਲਾਸਾ ਦਿੰਦਿਆਂ ਹੋਇਆਂ ਕਿਹਾ ਕਿ ਤੂੰ ਬਿਲਕੁਲ ਵੀ ਫਿਕਰ ਨਾ ਕਰ, ਮੈਂ ਤੇਰੀ ਮਦਦ ਕਰਾਂਗਾ ਤੇ ਸਾਰਾ ਸੱਚ ਸਾਹਮਣੇ ਲਿਆ ਕੇ ਰਹਾਂਗਾ। ਉਦੋਂ ਹੀ ਬਲਰਾਜ ਨੇ ਕਿਹਾ ਕਿ ਦਇਆ, ਰਮਨ ਭਾਬੀ ਵੀ ਥੋੜ੍ਹੀ ਡਰੀ ਡਰੀ ਰਹਿੰਦੀ ਹੈ, ਹੋ ਸਕਦਾ ਹੈ ਕਿ ਉਸ ਨੂੰ ਕੋਈ ਗੱਲ ਪਤਾ ਹੋਵੇ, ਕਿਉਂਕਿ ਜਿਸ ਦਿਨ ਪਿਤਾ ਜੀ ਦੀ ਮੌਤ ਹੋਈ ਸੀ ਉਸ ਦਿਨ ਰਮਨ ਭਾਬੀ ਘਰ ਵਿੱਚ ਹੀ ਸੀ। ਇੱਕ ਦਿਨ ਉਦੇ ਨੂੰ ਘਰ ਨਾ ਵੇਖ ਕੇ ਦਇਆ ਉਹਨਾਂ ਦੇ ਘਰ ਆਇਆ ਤੇ ਰਮਨ ਨਾਲ ਉਸ ਦਿਨ ਬਾਰੇ ਗੱਲਾਂ ਕਰਨ ਲੱਗਾ। ਪਹਿਲਾਂ ਤਾਂ ਰਮਨ ਘਬਰਾ ਗਈ, ਪਰ ਦਇਆ ਨੇ ਸਮਝਾਉਣ ਤੇ ਉਹ ਹੌਲੀ-ਹੌਲੀ ਦੱਸਣ ਲੱਗੀ ਕਿ ਮੰਮੀ ਜੀ ਤੇ ਬਲਰਾਜ ਵੀਰੇ ਦੇ ਜਾਣ ਤੋਂ ਬਾਅਦ ਤੇਰੇ ਵੀਰੇ ਉਦੇ ਸਿੰਘ ਇੱਕ ਫਾਈਲ ਲੈ ਕੇ ਆਏ ਸੀ ਤੇ ਸਿੱਧਾ ਪਿਤਾ ਜੀ ਦੇ ਕਮਰੇ ਵੱਲ ਗਏ। ਉਸ ਟਾਈਮ ਤਾਂ ਮੈਂ ਅਣਦੇਖਾ ਕਰ ਦਿੱਤਾ, ਪਰ ਜਦੋਂ ਖਾਣਾ ਲੈ ਕੇ ਮੈਂ ਪਿਤਾ ਜੀ ਦੇ ਕਮਰੇ ਵਿੱਚ ਗਈ ਤਾਂ ਮੈਂ ਵੇਖਿਆ ਕਿ ਉਦੇ ਪਿਤਾ ਜੀ ਤੋਂ ਜ਼ਬਰਦਸਤੀ ਕਿਸੇ ਫਾਈਲ ਤੇ ਸਾਈਨ ਕਰਵਾ ਰਹੇ ਸੀ ਤੇ ਮੈਨੂੰ ਕਿਸੇ ਨੂੰ ਕੁਝ ਨਾ ਦੱਸਣ ਦੀ ਧਮਕੀ ਦਿੰਦੇ ਹੋਏ ਬਾਹਰ ਨਿਕਲ ਗਏ। ਪਿਤਾ ਜੀ ਸਦਮੇ ਵਿੱਚ ਬੈਠੇ ਹੋਏ ਸਨ ਤੇ ਅਚਾਨਕ ਉਹਨਾਂ ਦੇ ਸੀਨੇ ਵਿੱਚ ਦਰਦ ਨਿਕਲਿਆ। ਉਸ ਵਕਤ ਘਰੇ ਕੋਈ ਨਹੀਂ ਸੀ। ਮੈਂ ਬਲਰਾਜ ਵੀਰੇ ਨੂੰ ਫੋਨ ਕੀਤਾ, ਪਰ ਉਹਨਾਂ ਫੋਨ ਨਾ ਚੱਕਿਆ ਤੇ ਉਦੋਂ ਹੀ ਮੈਂ ਭੱਜ ਕੇ ਗੁਆਂਢੀਆਂ ਘਰ ਗਈ ਤੇ ਉਹਨਾਂ ਤੋਂ ਮਦਦ ਲੈ ਕੇ ਪਿਤਾ ਜੀ ਨੂੰ ਹਸਪਤਾਲ ਲਿਜਾਣ ਲੱਗੀ ਤਾਂ ਉਦੋਂ ਹੀ ਉਦੇ ਵੀ ਪਹੁੰਚ ਗਿਆ। ਉਹ ਵੀ ਸਾਡੇ ਨਾਲ ਚਲੇ ਗਏ। ਪਿਤਾ ਜੀ ਦੀ ਮੌਤ ਇੱਦਾਂ ਹੀ ਅਚਾਨਕ ਨਹੀਂ ਹੋਈ, ਬਲਕਿ ਉਸ ਨੂੰ ਕੁਝ ਲਾਲਚੀ ਲੋਕਾਂ ਦੇ ਸਵਾਰਥ ਨੇ ਮਾਰ ਦਿੱਤਾ। ਮੈਂ ਉਦੇ ਨੂੰ ਛੱਡਾਂਗਾ ਨਹੀਂ, ਅੱਗ ਬਬੂਲਾ ਹੁੰਦਾ ਹੋਇਆ ਬਲਰਾਜ ਕਹਿਣ ਲੱਗਾ ਤੇ ਦਇਆ ਸਿੰਘ ਨੇ ਉਸ ਨੂੰ ਸ਼ਾਂਤ ਕਰਦਿਆਂ ਹੋਇਆਂ ਕਿਹਾ ਕਿ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਾ ਲਵੀਂ। ਤੇ ਦਇਆ ਸਿੰਘ ਨੇ ਰਮਨ ਦੀਆਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ ਸਨ ਤਾਂ ਕਿ ਇੱਦਾਂ ਨਾ ਹੋਵੇ ਕਿ ਉਹ ਬਾਅਦ ਵਿੱਚ ਮੁੱਕਰ ਜਾਵੇ। ਦਇਆ ਸਿੰਘ ਨੇ ਕਿਹਾ ਕਿ ਉਸ ਦੇ ਖਿਲਾਫ ਪੂਰੀ ਮਜ਼ਬੂਤੀ ਨਾਲ ਕੇਸ ਲੜਾਂਗੇ ਤੇ ਜਲਦੀ ਹੀ ਦਇਆ ਨੇ ਭੱਜ ਕੇ ਉਹਦੇ ਖਿਲਾਫ ਸਬੂਤ ਇਕੱਠੇ ਕੀਤੇ ਤੇ ਉਸ ਵਕੀਲ ਤੇ ਵੀ ਸੱਚਾਈ ਜਾਣਨ ਦਾ ਦਬਾਅ ਪਾਇਆ। ਆਖਿਰ ਆਪਣੇ ਹੀ ਭਰਾ ਦੇ ਖਿਲਾਫ ਕੋਰਟ ਵਿੱਚ ਧੋਖਾਧੜੀ ਦਾ ਮੁਕੱਦਮਾ ਦਰਜ ਕਰਵਾ ਦਿੱਤਾ ਗਿਆ। ਉਦੇ ਨੂੰ ਜਦੋਂ ਪਤਾ ਲੱਗਿਆ ਕਿ ਬਲਰਾਜ ਨੇ ਧੋਖਾਧੜੀ ਦਾ ਕੇਸ ਉਸ ਖਿਲਾਫ ਕਰਵਾਇਆ ਹੈ ਤੇ ਉਸ ਤੋਂ ਬਾਅਦ ਤਾਂ ਉਹ ਹੋਰ ਵੀ ਜ਼ਿਆਦਾ ਅੱਗ ਬਬੂਲਾ ਹੋ ਗਿਆ।
ਉਸ ਨੇ ਆਪਣੇ ਪਿਤਾ ਸੁਖਦੇਵ ਨਾਲ ਇਸ ਬਾਰੇ ਗੱਲ ਕੀਤੀ ਤਾਂ ਸੁਖਦੇਵ ਨੇ ਉਦੇ ਨੂੰ ਕੁਝ ਵਕਤ ਸ਼ਾਂਤ ਰਹਿਣ ਦੀ ਸਲਾਹ ਦਿੱਤੀ। ਇਕੱਲੇ ਨੇ ਦਇਆ ਸਿੰਘ ਨਾਲ ਗੱਲ ਕੀਤੀ ਕਿ ਉਹ ਬਲਰਾਜ ਨੂੰ ਕਹੇ ਕਿ ਕੇਸ ਵਾਪਸ ਲੈ ਲਵੇ, ਮੈਂ ਉਹਦੇ ਨਾਲ ਗੱਲ ਕਰਾਂਗਾ ਤਾਂ ਉਸ ਨੂੰ ਸਮਝਾਵਾਂਗਾ। ਦਇਆ ਸਿੰਘ ਕਹਿੰਦੇ, ਪਾਪਾ, ਤੁਸੀਂ ਅਜੇ ਵੀ ਉਹਦੇ ਦਾ ਸਾਥ ਦੇ ਰਹੇ ਹੋ? ਇੰਨਾ ਸਭ ਕੁਝ ਜਾਣਨ ਤੋਂ ਬਾਅਦ ਤਾਂ ਤੁਹਾਨੂੰ ਉਸ ਦੇ ਖਿਲਾਫ ਗਵਾਹੀ ਦੇਣੀ ਚਾਹੀਦੀ ਹੈ, ਉਲਟਾ ਤੁਸੀਂ ਉਸ ਨਾਲ ਗੱਲ ਕਰਨ ਬਾਰੇ ਕਹਿ ਰਹੇ ਹੋ। ਤੇ ਦਇਆ ਸਿੰਘ ਨੂੰ ਇੱਕਦਮ ਆਪਣੇ ਪਿਤਾ ਤੇ ਗੁੱਸਾ ਆ ਗਿਆ। ਉਹ ਕਹਿੰਦੇ, ਨਹੀਂ ਪੁੱਤ, ਇੱਦਾਂ ਦਾ ਕੁਝ ਨਹੀਂ, ਆਖਿਰ ਹੈ ਤਾਂ ਉਹ ਵੀ ਤੇਰਾ ਹੀ ਭਰਾ। ਭਰਾ ਭਰਾ ਦੇ ਕੇਸ ਕਰੇਗਾ ਤਾਂ ਬਦਨਾਮੀ ਕਿੰਨੀ ਹੋਵੇਗੀ। ਪਰੇਸ਼ਾਨ ਹੋ ਕੇ ਸੁਖਦੇਵ ਨੇ ਕਿਹਾ ਤਾਂ ਦਇਆ ਸਿੰਘ ਬੋਲਿਆ, ਹੁਣ ਤੁਹਾਨੂੰ ਬਦਨਾਮੀ ਦਿਖਾਈ ਦੇ ਰਹੀ ਹੈ, ਉਦੋਂ ਤੁਸੀਂ ਕਿੱਥੇ ਸੀ ਜਦੋਂ ਉਹਦੇ ਨੇ ਮਾਮਾ ਮਾਮੀ ਦਾ ਬਣਿਆ ਹੋਇਆ ਸਭ ਕੁਝ ਉਜਾੜ ਦਿੱਤਾ? ਮੈਨੂੰ ਸਭ ਪਤਾ ਹੈ ਪਾਪਾ ਕਿ ਇਹ ਸਭ ਕੁਝ ਤੁਹਾਡਾ ਹੀ ਕੀਤਾ ਧਰਿਆ ਹੋਇਆ ਹੈ। ਉਹਦੇ ਦਾ ਦਿਮਾਗ ਮਾਮਾ ਮਾਮੀ ਦੇ ਖਿਲਾਫ ਤੁਸੀਂ ਹੀ ਭਰਿਆ ਹੈ। ਸ਼ੁਰੂ ਤੋਂ ਹੀ ਐਸ਼ ਤੇ ਆਰਾਮ ਵਿੱਚ ਪਲਿਆ। ਮੈਂ ਬਚਪਨ ਤੋਂ ਹੀ ਦੇਖ ਰਿਹਾ ਹਾਂ ਕਿਵੇਂ ਐਸ਼ ਔਰ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ ਉਸਨੇ। ਫਿਰ ਵੀ ਪਤਾ ਨਹੀਂ ਤੁਸੀਂ ਕੀ ਸੋਚਿਆ ਤੇ ਉਸ ਨੂੰ ਸਾਰਿਆਂ ਦੇ ਖਿਲਾਫ ਕਰ ਦਿੱਤਾ। ਦੋਨੋਂ ਪਿਓ ਪੁੱਤ ਗੱਲ ਕਰ ਹੀ ਰਹੇ ਸੀ ਕਿ ਉਦੋਂ ਹੀ ਪਿੱਛੇ ਰਾਜ ਕਮਰੇ ਵਿੱਚ ਆਉਂਦੀ ਹੋਈ ਬੋਲੀ ਕਿ ਹਾਂ ਦਇਆ ਪੁੱਤ, ਮੈਂ ਵੀ ਤੇਰੇ ਨਾਲ ਨਾਲ ਹਾਂ। ਇਹਨਾਂ ਨੇ ਜੋ ਬੀਜਿਆ ਹੈ ਉਹੀ ਵੱਢਣਾ ਪਵੇਗਾ। ਜਾਇਦਾਦ ਦੇ ਲਾਲਚ ਵਿੱਚ ਇਹ ਇੰਨਾ ਪਾਗਲ ਹੋ ਗਏ ਕਿ ਆਪਣਾ ਤੇ ਪਰਾਇਆ ਸਭ ਕੁਝ ਭੁੱਲ ਗਏ। ਸਾਰੀ ਜ਼ਿੰਦਗੀ ਮੈਂ ਇਹਨਾਂ ਪਿਓ ਪੁੱਤਾਂ ਨੂੰ ਮਾਫ ਨਹੀਂ ਕਰਾਂਗੀ। ਆਪਣੇ ਬੇਟੇ ਤੇ ਪਤਨੀ ਦੇ ਮੂੰਹੋਂ ਆਪਣੀ ਸੱਚਾਈ ਸੁਣਨ ਤੋਂ ਬਾਅਦ ਸੁਖਦੇਵ ਬਹੁਤ ਸ਼ਰਮਿੰਦਾ ਹੋਇਆ ਤੇ ਆਪਣੀ ਕੀਤੀ ਗਲਤੀ ਤੇ ਪਛਤਾਉਣ ਲੱਗਾ, ਪਰ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਸੀ। ਮੁਕੱਦਮਾ ਚੱਲਿਆ, ਸਾਰੇ ਸਬੂਤ ਉਹਦੇ ਦੇ ਖਿਲਾਫ ਸਨ। ਕੋਰਟ ਵਿੱਚ ਕੇਸ ਇੱਕ ਲੰਬੀ ਕਾਰਵਾਈ। ਸ਼ੁਰੂਆਤ ਵਿੱਚ ਉਹਦੇ ਨੇ ਬਲਰਾਜ ਤੇ ਦਇਆ ਸਿੰਘ ਨੂੰ ਧਮਕਾਉਣਾ ਚਾਹਿਆ, ਧਮਕੀਆਂ ਵੀ ਦਿੱਤੀਆਂ, ਪਰ ਦਇਆ ਸਿੰਘ ਇੱਕ ਵਕੀਲ ਸੀ ਤੇ ਉਹ ਸਾਰੇ ਦਾਅ ਪੇਚ ਚੰਗੀ ਤਰ੍ਹਾਂ ਜਾਣਦਾ ਸੀ। ਸਭ ਤੋਂ ਮਹੱਤਵਪੂਰਨ ਗਵਾਹੀ ਉਸ ਵਕੀਲ ਨੇ ਦਿੱਤੀ ਜਿਸ ਤੋਂ ਉਹਦੇ ਨੇ ਬੰਦੂਕ ਦੀ ਨੋਕ ਤੇ ਵਸੀਅਤ ਬਣਵਾਈ ਸੀ। ਉਹਦੇ ਕੋਲ ਹੁਣ ਆਪਣੇ ਬਚਾਅ ਦੇ ਲਈ ਕੁਝ ਵੀ ਨਾ ਬਚਿਆ। ਅੰਤ ਵਿੱਚ ਉਹਦੇ ਨੂੰ ਲੱਗਿਆ ਕਿ ਹੁਣ ਉਹ ਨਹੀਂ ਬਚ ਸਕਦਾ। ਫਿਰ ਉਸਨੇ ਕੋਰਟ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕਿ ਉਹ ਸ਼ੁਰੂ ਤੋਂ ਹੀ ਬਹੁਤ ਲਾਡਲਾ ਰਿਹਾ, ਇਸੇ ਕਾਰਨ ਉਸ ਦੀ ਮਾੜੀ ਸੰਗਤ ਵਿੱਚ ਪੈਰ ਪੈ ਗਿਆ। ਇਕੱਲਾ ਇਕੱਲਾ ਪੁੱਤ ਹੋਣ ਕਰਕੇ ਉਸ ਨੂੰ ਕੋਈ ਵੀ ਕੁਝ ਨਹੀਂ ਸੀ ਕਹਿੰਦਾ ਤੇ ਮਾਂ ਤੇ ਪਿਤਾ ਜੀ ਜ਼ਰੂਰਤ ਤੋਂ ਜ਼ਿਆਦਾ ਮੇਰੀ ਪਰਵਾਹ ਕਰਦੇ ਸਨ।
ਬਲਰਾਜ ਦੇ ਪੈਦਾ ਹੋਣ ਤੋਂ ਬਾਅਦ ਮੇਰੇ ਅਸਲੀ ਪਿਤਾ ਸੁਖਦੇਵ ਨੇ ਮੈਨੂੰ ਭੜਕਾਇਆ ਕਿ ਉਹ ਮੈਨੂੰ ਨਹੀਂ ਬਲਕਿ ਬਲਰਾਜ ਨੂੰ ਪਿਆਰ ਕਰਦੇ ਹਨ। ਮੈਂ ਵੀ ਬੱਚਾ ਸੀ, ਹੌਲੀ-ਹੌਲੀ ਉਹੀ ਵੇਖਿਆ ਜੋ ਉਹਨਾਂ ਨੇ ਮੈਨੂੰ ਦਿਖਾਇਆ। ਇੱਕ ਵਾਰ ਗਲਤਫਹਿਮੀ ਦਾ ਕੀੜਾ ਜੋ ਮੇਰੇ ਦਿਮਾਗ ਵਿੱਚ ਚਲਾ ਗਿਆ, ਉਹ ਨਿਕਲਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਮੈਨੂੰ ਆਪਣੇ ਮਾਂ-ਪਿਓ ਦੀ ਹਰ ਗੱਲ ਗਲਤ ਲੱਗਦੀ ਸੀ ਤੇ ਮੈਂ ਆਪਣੀਆਂ ਮਰਜ਼ੀਆਂ ਕਰਨ ਲੱਗਾ। ਜਦੋਂ ਮੈਨੂੰ ਪਤਾ ਲੱਗਿਆ ਕਿ ਪਿਤਾ ਜੀ ਨੇ ਵਸੀਅਤ ਬਣਵਾਈ ਹੈ ਤੇ ਉਹ ਵੀ ਕਿਸੇ ਦੂਜੇ ਵਕੀਲ ਤੋਂ, ਤਾਂ ਮੈਂ ਪਰੇਸ਼ਾਨ ਹੋ ਗਿਆ। ਆਪਣੀ ਜਾਣਕਾਰੀ ਦੀ ਮਦਦ ਨਾਲ ਮੈਂ ਉਸ ਵਕੀਲ ਦੇ ਬਾਰੇ ਜਾਣ ਸਕਿਆ। ਪਹਿਲਾਂ ਉਸ ਨੂੰ ਡਰਾਇਆ ਧਮਕਾਇਆ, ਪਰ ਉਸ ਨੇ ਮੈਨੂੰ ਪਿਤਾ ਜੀ ਨੂੰ ਸਭ ਕੁਝ ਦੱਸਣ ਦੀ ਧਮਕੀ ਦਿੱਤੀ। ਫਿਰ ਮੈਂ ਉਸ ਨੂੰ ਬੰਦੂਕ ਦੀ ਨੋਕ ਤੇ ਨਕਲੀ ਵਸੀਅਤ ਬਣਵਾਈ। ਕੁਝ ਟਾਈਮ ਸਾਹ ਲੈਣ ਤੋਂ ਬਾਅਦ ਉਦੇ ਕਹਿੰਦਾ ਕਿ ਉਸ ਦਿਨ ਘਰ ਵਿੱਚ ਕੋਈ ਨਹੀਂ ਸੀ। ਜਦੋਂ ਮੈਂ ਪਿਤਾ ਜੀ ਤੋਂ ਉਸ ਨਕਲੀ ਵਸੀਅਤ ਤੇ ਸਾਈਨ ਕਰਵਾਉਣ ਲਈ ਕਿਹਾ ਤੇ ਉਹਨਾਂ ਨੇ ਮੈਨੂੰ ਮਨ੍ਹਾ ਕਰ ਦਿੱਤਾ ਤੇ ਫਿਰ ਮੈਨੂੰ ਪੁਲਿਸ ਸਟੇਸ਼ਨ ਫੜਾਉਣ ਦੀ ਧਮਕੀ ਦਿੱਤੀ। ਫਿਰ ਮੈਂ ਕਿਹਾ ਕਿ ਜੇਕਰ ਸਾਈਨ ਨਹੀਂ ਕਰੋਗੇ ਤਾਂ ਮੈਂ ਬਲਰਾਜ ਨੂੰ ਮਾਰ ਦੇਵਾਂਗਾ। ਇਸੇ ਡਰ ਨਾਲ ਉਹਨਾਂ ਨੇ ਸਾਈਨ ਕਰ ਦਿੱਤੇ। ਫਿਰ ਸ਼ਾਇਦ ਉਹਨਾਂ ਨੂੰ ਹਾਰਟ ਅਟੈਕ। ਅਜੇ ਉਹ ਦੱਸ ਹੀ ਰਿਹਾ ਸੀ ਕਿ ਰਵਿੰਦਰ ਕੌਰ ਵਿੱਚੇ ਹੀ ਬੋਲ ਪਈ, ਤੂੰ ਇੰਨਾ ਘਟੀਆ ਨਿਕਲੇਗਾ ਇਹ ਕਦੀ ਮੈਂ ਸੋਚਿਆ ਵੀ ਨਹੀਂ ਸੀ। ਮੈਂ ਤੈਨੂੰ ਆਪਣੀ ਕੁੱਖੋਂ ਤਾਂ ਨਹੀਂ ਜਨਮ ਦਿੱਤਾ, ਪਰ ਕਦੀ ਵੀ ਪਰਾਇਆ ਨਹੀਂ ਸੀ ਸਮਝਿਆ। ਆਪਣੀਆਂ ਅੱਖਾਂ ਦਾ ਤਾਰਾ ਬਣਾ ਕੇ ਰੱਖਿਆ ਸੀ। ਬਲਰਾਜ ਤਾਂ ਗਿਆਰਾਂ ਸਾਲ ਬਾਅਦ ਹੋਇਆ, ਸਾਡੇ ਲਈ ਤਾਂ ਸਿਰਫ ਤੂੰ ਹੀ ਸਭ ਕੁਝ ਸੀ। ਸ਼ਹਿਰ ਦੇ ਵੱਡੇ ਤੋਂ ਵੱਡੇ ਚੰਗੇ ਸਕੂਲ ਵਿੱਚ ਤੈਨੂੰ ਪੜ੍ਹਾਇਆ ਲਿਖਾਇਆ ਤਾਂ ਕਿ ਤੇਰੀ ਕੋਈ ਵੀ ਪਰਵਰਿਸ਼ ਉਂਗਲ ਨਾ ਚੁੱਕ ਸਕੇ, ਤੇ ਤੂੰ ਆਪਣੇ ਹੀ ਪਿਓ ਦੀ ਜਾਨ ਲੈ ਲਈ। ਇੰਨਾ ਕਹਿ ਕੇ ਰਵਿੰਦਰ ਕੌਰ ਉੱਥੇ ਹੀ ਬੈਂਚ ਤੇ ਬਹਿ ਕੇ ਰੋਣ ਲੱਗ ਪਈ। ਕੋਰਟ ਨੇ ਉਦੇ ਤੇ ਉਸ ਦੇ ਪਿਤਾ ਸੁਖਦੇਵ ਤੇ ਨਕਲੀ ਵਸੀਅਤ ਬਣਵਾਉਣ ਵਾਲੇ ਵਕੀਲ ਤਿੰਨਾਂ ਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ। ਬਲਰਾਜ ਨੂੰ ਯਕੀਨ ਹੋ ਗਿਆ ਕਿ ਹੁਣ ਉਹਨਾਂ ਨੂੰ ਨਿਆਂ ਜ਼ਰੂਰ ਮਿਲੇਗਾ। ਮੇਰੇ ਪਿਤਾ ਜੀ ਤਾਂ ਹੁਣ ਵਾਪਿਸ ਨਹੀਂ ਆ ਸਕਦੇ, ਲੇਕਿਨ ਸੱਚਾਈ ਦੀ ਜਿੱਤ ਵੇਖ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲੇਗੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ। ਜੇਕਰ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਧੰਨਵਾਦ।